ਇਹ ਉਹ ਲੋਕ ਨੇ ਜਿਹੜੇ ਲੋਕ ਪਖੰਡੀ ਨੇ, ਜਿਹੜੇ ਲੋਕ ਇਹਨਾਂ ਡੰਡਿਆਂ ਨਾਲ ਤੁਰਦੇ ਨੇ, ਫੌੜੀਆਂ ਨਾਲ ਤੁਰਦੇ ਨੇ। ਇਹ ਲੋਕ ਲੋਕਾਂ ਨੂੰ ਪਾਗਲ ਬਣਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਲੋਕਾਂ ਦੀਆਂ ਗੱਡੀਆਂ ਦਾ ਸ਼ੀਸ਼ਾ ਜਿਹੜਾ ਖੁੱਲ੍ਹਾ ਆ, ਉਹਨਾਂ ਨੂੰ ਇਹ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਸਨੈਚਿੰਗ ਕਰਦੇ ਨੇ। ਇਹਨਾਂ ਲੋਕ ਲਾਗੇ ਆਈ ਨਾ, ਜੇ ਤੂੰ ਅੱਜ ਲਾਗੇ ਆਈ, ਸ਼ਰਾਬ ਤੂੰ ਪੀਤੀ ਕਿ ਨਹੀਂ ਪੀਤੀ? ਸ਼ਰਾਬ ਤੂੰ ਪੀਤੀ ਕਿ ਨਹੀਂ ਪੀਤੀ? ਸ਼ਰਾਬ ਪੀ ਹੈ ਕਿ ਨਹੀਂ ਪੀ? ਸ਼ਰਾਬ ਪੀ ਹੈ ਕਿ ਨਹੀਂ ਪੀ?
नहीं बाबूजी, नहीं पिएगा, नहीं पिएगा।
ਮੈਂ ਤੇਰਾ ਉਹ ਕੱਲ੍ਹ ਵੀ ਨਾ ਹਾਲ।
देखो, देखो बाबूजी, बाबूजी,
छोड़ इसको, छोड़ इसको, छोड़ इसको, छोड़, मैं तेरे को बोल रहा हूँ, छोड़ इसको, छोड़ इसको।
बाबूजी, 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 बुड्ढा है।
चल। चल।
बाबूजी, बुड्ढा है,
सीधा कर, सीधा कर, सीधा कर। ਮੈਂ ਆਈ ਭੱਜ ਕੇ, ਭੱਜ, ਭੱਜ। ਇਹ ਉਹ ਲੋਕ ਨੇ ਜਿਹੜੇ ਲੋਕ ਪਖੰਡੀ ਨੇ, ਜਿਹੜੇ ਲੋਕ ਇਹਨਾਂ ਡੰਡਿਆਂ ਨਾਲ ਤੁਰਦੇ ਨੇ, ਫੌੜੀਆਂ ਨਾਲ ਤੁਰਦੇ ਨੇ। ਇਹ ਲੋਕ ਲੋਕਾਂ ਨੂੰ ਪਾਗਲ ਬਣਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਲੋਕਾਂ ਦੀਆਂ ਗੱਡੀਆਂ ਦਾ ਸ਼ੀਸ਼ਾ ਜਿਹੜਾ ਖੁੱਲ੍ਹਾ ਆ, ਉਹਨਾਂ ਨੂੰ ਇਹ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਸਨੈਚਿੰਗ ਕਰਦੇ ਨੇ। ਇਹਨਾਂ ਲੋਕ ਜੇ ਲਾਗੇ ਆਈ ਨਾ, ਜੇ ਤੂੰ ਅੱਜ ਲਾਗੇ ਆਈ, ਸ਼ਰਾਬ ਤੂੰ ਪੀਤੀ ਕਿ ਨਹੀਂ ਪੀਤੀ? ਸ਼ਰਾਬ ਤੂੰ ਪੀਤੀ ਕਿ ਨਹੀਂ ਪੀਤੀ? ਸ਼ਰਾਬ ਪੀ ਹੈ ਕਿ ਨਹੀਂ ਪੀ? ਸ਼ਰਾਬ ਪੀ ਹੈ ਕਿ ਨਹੀਂ ਪੀ?
नहीं बाबूजी, नहीं पिएगा, नहीं पिएगा।
ਮੈਂ ਤੇਰਾ ਉਹ ਕੱਲ੍ਹ ਵੀ ਨਾ ਹਾਲ।
देखो, देखो बाबूजी, बाबूजी,
छोड़ इसको, छोड़ इसको, छोड़ इसको, इसको छोड़, मैं तेरे को बोल रहा हूँ, छोड़ इसको, छोड़ इसको।
बाबूजी, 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 बुड्ढा है।
चल। चल।
बाबूजी, बुड्ढा है,
सीधा कर, सीधा कर, सीधा कर। ਮੈਂ ਆਈ ਭੱਜ ਕੇ, ਭੱਜ, ਭੱਜ।
ਇਹ ਉਹ ਲੋਕ ਨੇ ਜਿਹੜੇ ਲੋਕ ਪਖੰਡੀ ਨੇ, ਜਿਹੜੇ ਲੋਕ ਇਹਨਾਂ ਡੰਡਿਆਂ ਨਾਲ ਤੁਰਦੇ ਨੇ, ਫੌੜੀਆਂ ਨਾਲ ਤੁਰਦੇ ਨੇ। ਇਹ ਲੋਕ ਲੋਕਾਂ ਨੂੰ ਪਾਗਲ ਬਣਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਲੋਕਾਂ ਦੀਆਂ ਗੱਡੀਆਂ ਦਾ ਸ਼ੀਸ਼ਾ ਜਿਹੜਾ ਖੁੱਲ੍ਹਾ ਆ, ਉਹਨਾਂ ਨੂੰ ਇਹ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਸਨੈਚਿੰਗ ਕਰਦੇ ਨੇ। ਇਹਨਾਂ ਲੋਕ ਜੇ ਲਾਗੇ ਆਈ ਨਾ, ਜੇ ਤੂੰ ਅੱਜ ਲਾਗੇ ਆਈ, ਸ਼ਰਾਬ ਤੂੰ ਪੀਤੀ ਕਿ ਨਹੀਂ ਪੀਤੀ? ਸ਼ਰਾਬ ਤੂੰ ਪੀਤੀ ਕਿ ਨਹੀਂ ਪੀਤੀ? ਸ਼ਰਾਬ ਪੀ ਹੈ ਕਿ ਨਹੀਂ ਪੀ? ਸ਼ਰਾਬ ਪੀ ਹੈ ਕਿ ਨਹੀਂ ਪੀ?
नहीं बाबूजी, नहीं पिएगा, नहीं पिएगा।
ਮੈਂ ਤੇਰਾ ਉਹ ਕੱਲ ਵੀ ਨਾ ਹਾਲ।
देखो, देखो बाबूजी, बाबूजी, आपका
छोड़ इसको, छोड़ इसको, छोड़ इसको, इसको छोड़, मैं तेरे को बोल रहा हूँ, छोड़ इसको, छोड़ इसको।
बाबूजी, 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 चल, बुड्ढा है।
चल। चल।
बाबूजी, बुड्ढा है,
सीधा कर, सीधा कर, सीधा कर, सीधा कर। मैं आईडी पर।